ਫੇਸਬੁੱਕ ਤੇ ਜਿੰਨੇ ਵੀ ਤੁਹਾਡੇ ਕੰਟੈਕਟ ਹੈ, ਜਿੰਨੇ ਵੀ WhatsApp ਤੇ ਗਰੁੱਪ ਹੈ, ਜਿੱਥੇ ਜਿੱਥੇ ਪਹੁੰਚ
ਬੀਜੇਪੀ ਹੋਰ ਜਿਹੜੇ ਕੋਈ ਖੜੇ ਨੇ ਸਾਡੇ ਭਰਾ, ਉਹ ਕਿਸੇ ਦੀ ਕੋਈ ਹਵਾ ਨਹੀਂ ਜੀ, ਉਹਨਾਂ ਦੀ ਉਹ ਪਰਖੇ ਹੋਏ ਲੋਕ ਨੇ ਪਹਿਲਾਂ।
ਬੀਜੇਪੀ ਕਿ ਆਮ ਆਦਮੀ ਪਾਰਟੀ ਨੇ ਆਪਣੇ ਵਰਕਰਾਂ ਨੂੰ ਕੋਈ ਅਹੁਦਾ ਨਹੀਂ ਦਿੱਤਾ, ਕੋਈ ਫਾਇਦਾ ਨਹੀਂ ਦਿੱਤਾ।
ਜਗ੍ਹਾ ਪਹੁੰਚੋ ਔਰ ਪੂਰਾ ਜ਼ੋਰ ਲਗਾਓ। ਜੇ ਤੁਸੀਂ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਹੋ, ਜੇ ਤੁਸੀਂ ਆਪਣੇ ਪਰਿਵਾਰ ਦੀ ਸੇਵਾ ਕਰਨਾ
ਇਹ ਕੌਣ ਕਹਿ ਰਿਹਾ ਜੀ?
ਬੀਜੇਪੀ ਵਾਲੇ।
ਚਾਹੁੰਦੇ ਹੋ, ਆਪਣੇ
ਪਰਨੀਤ ਕੌਰ ਜੀ,
ਹਾਂਜੀ,
ਬੱਚਿਆਂ ਦਾ ਭਵਿੱਖ ਬਣਾਉਣਾ ਚਾਹੁੰਦੇ ਹੋ, ਤਾਂ
ਉਹ ਆਪ ਪਾਰਟੀ ਛੱਡ ਕੇ ਭੱਜ ਗਏ ਕਾਂਗਰਸ।
ਸਭ ਕੁਝ ਛੱਡ ਦਿਓ, ਸਿਰਫ ਤੇ ਸਿਰਫ ਇਸ ਤਾਨਾਸ਼ਾਹ ਨੂੰ ਭਜਾਉਣ ਵੱਲ ਆਪਣਾ ਜ਼ੋਰ ਲਗਾ ਦਿਓ।
ਉਹਨਾਂ ਦੇ ਘਰ ਵਾਲਾ ਦੋ ਵਾਰ ਮੁੱਖ ਮੰਤਰੀ ਬਣਾਇਆ ਪੰਜਾਬ ਦੇ ਲੋਕਾਂ ਨੇ, ਉਹਨਾਂ ਨੂੰ ਤਿੰਨ ਚਾਰ ਵਾਰੀ ਮੈਂਬਰ ਪਾਰਲੀਮੈਂਟ ਬਣਾਇਆ, ਉਹਨਾਂ ਨੇ ਆਪ ਕਾਂਗਰਸ ਦੀ ਪਿੱਠ ਛੁਰਾ ਮਾਰਿਆ ਜੀ, ਉਹ ਕਿਸੇ ਨੂੰ ਕਿਵੇਂ ਕਹਿ ਸਕਦੇ ਨੇ ਜੀ?
ਮੈਂ ਸਮਾਂ ਬਹੁਤ ਲੈ ਲਿਆ, ਪਰ ਉਮੀਦ ਹੈ
ਕੀ ਇਹਨਾਂ ਦਾ ਕਹਿਣਾ ਸੀ ਵੀ ਦਰੀਆਂ ਵਿਛਾਣ ਇਹਨਾਂ ਨੂੰ ਮੌਕਾ ਮਿਲੇਗਾ, ਉਹਨਾਂ ਨੂੰ ਨਹੀਂ ਮਿਲਿਆ।
ਜਿਹੜੇ ਇਹਨਾਂ ਨਾਲ ਦਰੀਆਂ ਵਿਛਾਉਂਦੇ ਸੀ ਉਹਨਾਂ ਦਾ ਕੀ ਬਣਿਆ ਜੀ?
ਮੇਰੇ ਮਨ ਦੀ ਗੱਲ ਆਪ ਜੀ ਤੱਕ ਪਹੁੰਚੀ ਹੋਏਗੀ।
ਇਸ ਕਰਕੇ ਕੁਝ ਬੋਲਣ ਤੋਂ ਪਹਿਲਾਂ ਆਪਣੇ ਮੰਜੇ ਥੱਲੇ ਡੰਡਾ ਫੇਰਿਆ ਕਰੋ।
ਆਮ ਆਦਮੀ ਪਾਰਟੀ, ਆਮ ਆਦਮੀ
ਓਏ ਬਾਦਲਾਂ ਨੂੰ, ਓਏ ਕੈਪਟਨ ਨੂੰ, ਓਏ ਬੀਜੇਪੀ ਨੂੰ ਸਬਕ ਸਿਖਾ ਦਿਓ ਪੰਜਾਬੀ ਓ ਝਾੜੂ ਵਾਲਾ।
ਸਰਕਲ ਪ੍ਰਧਾਨ, ਇਹ ਵੀ ਭਾਰੀ ਇਕੱਠਾਂ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਰਾਜੂ ਯਾਦਵ, ਦੇਸ਼ ਦਾ ਸਾਰਾ ਸਿਸਟਮ, ਸਾਰਾ ਢਾਂਚਾ ਚਰਮਰਾ ਰਿਹਾ ਹੈ।
ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਭਗਵੰਤ ਮਾਨ ਪਟਿਆਲਾ ਦੇ ਵਿੱਚ ਇੱਕ ਰੋਡ ਸ਼ੋਅ ਕਰਨ ਦੇ ਲਈ ਪਹੁੰਚ ਰਹੇ ਨੇ, ਤਮਾਮ ਐਮਐਲਏਸ ਪਹੁੰਚੇ ਹੋਏ ਨੇ।
ਸੋ ਇਹ ਸਾਡੇ ਸਾਰਿਆਂ ਦੀ ਡਿਊਟੀ ਬਣਦੀ ਹੈ, ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਮਿਹਨਤ ਆਪਾਂ ਸਾਰਿਆਂ ਨੇ ਬਹੁਤ ਕਰ ਲਈ,
ਅੱਜ ਦੀ ਪਹਿਲਾਂ ਦੱਸੋ ਤਸਵੀਰ, ਜਿਹੜੀ ਅੱਜ ਦੀ ਤਸਵੀਰ ਹੈ ਕੀ ਬਿਆਨ ਕਰਦੀ ਹੈ?
ਤਸਵੀਰ ਸਪਸ਼ਟ ਤੇ ਸਾਫ਼ ਹੈ ਜੀ ਕਿ ਲੋਕ ਸਭਾ ਪਟਿਆਲਾ ਤੋਂ ਡਾਕਟਰ ਬਲਵੀਰ ਸਿੰਘ ਜੀ ਉਮੀਦਵਾਰ ਆਮ ਆਦਮੀ ਪਾਰਟੀ, ਮੌਜੂਦਾ ਸਿਹਤ ਮੰਤਰੀ, ਵੱਡੇ ਫਰਕ ਦੇ ਨਾਲ ਲੋਕ ਸਭਾ ਪਟਿਆਲਾ ਸੀਟ ਜਿੱਤ ਰਹੇ ਹੈ ਜੀ।
ਪਰ ਮਾਊਥ ਪਹਿਨੇ ਦਾ ਕੋਈ ਫਾਇਦਾ ਨਹੀਂ ਜੇ ਤੁਹਾਡੇ ਉੱਤੇ ਸਰਕਾਰ ਚੋਰ ਬੈਠੀ ਹੈ। ਤੁਸੀਂ ਮਿਹਨਤ ਕਰੋਗੇ, ਖੂਨ ਪਸੀਨਾ ਬਹਾਓਗੇ, ਪਰ ਉਹ ਚੋਰ ਸਰਕਾਰ ਤੁਹਾਡੀ ਜੇਬ ਕੱਟੀ ਜਾਏਗੀ।
ਤੇ ਜੇ ਦੋ ਹਜ਼ਾਰ ਬਾਈ ਦੀ ਤਸਵੀਰ ਵੇਖੀਏ, ਚੌਵੀ ਦੀ ਵੇਖੀਏ, ਕੀ ਨਜ਼ਰ ਆ ਰਿਹਾ ਹੈ?
ਦੇਖੋ, ਦੋ ਸਾਲ ਦਾ ਜਿਹੜਾ ਕਾਰਜਕਾਲ ਆਮ ਆਦਮੀ ਪਾਰਟੀ ਦਾ, ਉਹ ਅਸੀਂ ਘਰ ਘਰ ਜਾ ਕੇ ਦੱਸ ਰਹੇ ਹਾਂ।
ਇਹ ਆਪਾਂ ਪਿਛਲੇ ਦਸ ਸਾਲਾਂ 'ਚ ਪਰਤਾ ਲਿਆ।
ਡੋਰ ਟੂ ਡੋਰ ਕੈਂਪੇਨ ਸਾਡੀ ਚੱਲ ਰਹੀ ਹੈ।
ਸੋ ਹੁਣ ਸਮਾਂ ਦੋਸਤੋ ਕਿ ਸਾਰਾ ਕੁਝ ਛੱਡ ਦਿਓ, ਇੱਕ ਮਹੀਨੇ ਲਈ ਸਭ ਕੁਝ ਛੱਡ ਦਿਓ,
ਲੋਕ ਖੁਸ਼ ਨੇ ਇਸ ਗੱਲ ਤੋਂ ਕਿ ਦੋ ਸਾਲਾਂ ਦੇ ਵਿੱਚ ਤੁਸੀਂ ਇੰਨੇ ਅੱਛੇ ਕੰਮ ਕੀਤੇ, ਜਿਹੜੇ ਬਾਕੀ ਕੰਮ ਨੇ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਪੰਜਾਬ 'ਚ ਪੰਜ ਸਾਲ ਲਈ ਚੁਣੀ ਹੈ, ਤਿੰਨ ਸਾਲ ਬਾਕੀ ਨੇ, ਬਾਕੀ ਜਿਹੜੇ ਕੰਮ ਨੇ ਤਿੰਨ ਸਾਲਾਂ 'ਚ ਪੂਰੇ ਕਰਾਂਗੇ।
ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਲਈ ਪ੍ਰਚਾਰ ਕਰੋ।
ਔਰ ਇਹ ਦੋ ਸਾਲ ਦੇ ਰਿਪੋਰਟ ਕਾਰਡ ਤੇ ਅਸੀਂ ਵੋਟ ਮੰਗ ਰਹੇ ਹਾਂ ਔਰ ਸਾਰੇ ਪਾਸੇ ਬੜਾ ਪੋਜ਼ਿਟਿਵ ਜਿਹੜਾ ਜੀ ਰਿਸਪੌਂਸ ਆ।
ਜਿੱਥੇ ਵੀ ਤੁਹਾਡੇ ਭੈਣ ਭਰਾ, ਰਿਸ਼ਤੇਦਾਰ, ਜਾਣਕਾਰ, ਫੋਨ ਵਿੱਚ ਜਿੰਨੇ ਵੀ ਨੰਬਰ ਹੈ, ਫੇਸਬੁੱਕ ਤੇ ਜਿੰਨੇ ਵੀ ਤੁਹਾਡੇ ਕੰਟੈਕਟ ਹੈ, ਜਿੰਨੇ ਵੀ WhatsApp ਤੇ ਗਰੁੱਪ ਹੈ, ਜਿੱਥੇ ਜਿੱਥੇ
ਅਕਾਲੀ ਦਲ, ਕਾਂਗਰਸ, ਬੀਜੇਪੀ ਹੋਰ ਜਿਹੜੇ ਕੋਈ ਖੜੇ ਨੇ ਸਾਡੇ ਭਰਾ, ਉਹ ਕਿਸੇ ਦੀ ਕੋਈ ਹਵਾ ਨਹੀਂ ਜੀ, ਉਹਨਾਂ ਦੀ ਉਹ ਪਰਖੇ ਹੋਏ ਲੋਕ ਨੇ ਪਹਿਲਾਂ।
ਬੀਜੇਪੀ ਦਾ ਕਹਿਣਾ ਹੈ ਵੀ ਆਮ ਆਦਮੀ ਪਾਰਟੀ ਨੇ ਆਪਣੇ ਵਰਕਰਾਂ ਨੂੰ ਕੋਈ ਅਹੁਦਾ ਨਹੀਂ ਦਿੱਤਾ, ਕੋਈ ਫਾਇਦਾ ਨਹੀਂ ਦਿੱਤਾ।
ਪਹੁੰਚ ਸਕਦੇ ਹੋ, ਹਰ ਜਗ੍ਹਾ ਪਹੁੰਚੋ ਔਰ ਪੂਰਾ ਜ਼ੋਰ ਲਗਾਓ। ਜੇ ਤੁਸੀਂ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਹੋ, ਜੇ ਤੁਸੀਂ ਆਪਣੇ ਪਰਿਵਾਰ ਦੀ ਸੇਵਾ ਕਰਨਾ
ਇਹ ਕੌਣ ਕਹਿ ਰਿਹਾ ਜੀ?
ਬੀਜੇਪੀ ਵਾਲੇ।
ਚਾਹੁੰਦੇ ਹੋ, ਆਪਣੇ
ਪਰਨੀਤ ਕੌਰ ਜੀ,
ਹਾਂਜੀ,
ਬੱਚਿਆਂ ਦਾ ਭਵਿੱਖ ਬਣਾਉਣਾ ਚਾਹੁੰਦੇ ਹੋ, ਤਾਂ ਸਭ ਕੁਝ ਛੱਡ ਦਿਓ, ਸਿਰਫ ਤੇ ਸਿਰਫ ਇਸ ਤਾਨਾਸ਼ਾਹ ਨੂੰ ਭਜਾਉਣ ਵੱਲ ਆਪਣਾ ਜ਼ੋਰ ਲਗਾ ਦਿਓ।
ਉਹ ਆਪ ਪਾਰਟੀ ਛੱਡ ਕੇ ਭੱਜ ਗਏ ਕਾਂਗਰਸ। ਉਹਨਾਂ ਦੇ ਘਰ ਵਾਲਾ ਦੋ ਵਾਰ ਮੁੱਖ ਮੰਤਰੀ ਬਣਾਇਆ ਪੰਜਾਬ ਦੇ ਲੋਕਾਂ ਨੇ, ਉਹਨਾਂ ਨੂੰ ਤਿੰਨ ਚਾਰ ਵਾਰੀ ਮੈਂਬਰ ਪਾਰਲੀਮੈਂਟ ਬਣਾਇਆ, ਉਹਨਾਂ ਨੇ ਆਪ ਕਾਂਗਰਸ ਦੀ ਪਿੱਠ ਛੁਰਾ ਮਾਰਿਆ ਜੀ, ਉਹ ਕਿਸੇ ਨੂੰ ਕਿਵੇਂ ਕਹਿ ਸਕਦੇ ਨੇ ਜੀ? ਉਹ ਤਾਂ ਉਹ ਤਾਂ
ਕਿਉਂਕਿ ਇਹਨੇ ਆਮ ਆਦਮੀ ਪਾਰਟੀ ਵਾਲਿਆਂ ਦਾ ਕਹਿਣਾ ਸੀ ਵੀ ਦਰੀਆਂ ਵਿਛਾਣ ਇਹਨਾਂ ਨੂੰ ਮੌਕਾ ਮਿਲੇਗਾ, ਉਹਨਾਂ ਨੂੰ ਨਹੀਂ ਮਿਲਿਆ।
ਮੈਂ ਸਮਾਂ ਬਹੁਤ ਲੈ ਲਿਆ, ਪਰ ਉਮੀਦ ਹੈ ਮੇਰੇ ਮਨ ਦੀ ਗੱਲ ਆਪ ਜੀ ਤੱਕ ਪਹੁੰਚੀ ਹੋਏਗੀ।
ਜਿਹੜੇ ਇਹਨਾਂ ਨਾਲ ਦਰੀਆਂ ਵਿਛਾਉਂਦੇ ਸੀ ਉਹਨਾਂ ਦਾ ਕੀ ਬਣਿਆ ਜੀ? ਜਿਹੜੇ ਇਹਨਾਂ ਨਾਲ ਦਰੀਆਂ ਵਿਛਾਉਂਦੇ ਸੀ ਉਹਨਾਂ ਦਾ ਕੀ ਬਣਿਆ?
ਇੰਨਾ ਕਹਿੰਦਾ ਹੋਇਆ ਇਜਾਜ਼ਤ ਚਾਹਨਾ, ਇੱਕ ਵਾਰੀ ਜ਼ੋਰਦਾਰ ਨਾਅਰਿਆਂ ਦੇ ਨਾਲ ਜਵਾਬ ਦਿਓ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ,
ਸਭ ਦੀ ਪਿੱਠ ਛੁਰਾ ਮਾਰ ਗਏ। ਇਸ ਕਰਕੇ ਕੁਝ ਬੋਲਣ ਤੋਂ ਪਹਿਲਾਂ ਆਪਣੇ ਮੰਜੇ ਥੱਲੇ ਡੰਡਾ ਫੇਰਿਆ ਕਰੋ ਜੀ।
ਤੇ ਇਸ ਵਾਰ ਤੇਰਾਂ ਜ਼ੀਰੋ ਦਾ ਨਾਰਾ ਭਗਵੰਤ ਮਾਨ ਦਾ।
ਆਮ ਆਦਮੀ ਪਾਰਟੀ। ਬਹੁਤ ਬਹੁਤ ਧੰਨਵਾਦ।
ਬਿਲਕੁਲ ਤੇਰਾਂ ਜ਼ੀਰੋ ਨਾਲ ਜਿੱਤਾਂਗੇ। ਪੰਜਾਬ ਦੇ ਵਿੱਚ ਸਰਦਾਰ ਭਗਵੰਤ ਮਾਨ ਸਾਹਿਬ ਜੀ ਦੇ ਕੰਮਾਂ ਤੋਂ ਲੋਕ ਖੁਸ਼ ਨੇ ਔਰ ਚਾਰੇ ਪਾਸੇ ਝਾੜੂ ਝਾੜੂ ਹੋਈ ਪਈ ਹੈ ਜੀ।
ਬੜੇ ਜੋਸ਼ ਨਾਲ ਆਰਪੀਐਸ ਮਲਹੋਤਰਾ ਜੀ ਨੇ ਤੁਹਾਨੂੰ ਸੰਬੋਧਨ ਕੀਤਾ। ਸੋ ਦੋਸਤੋ, ਸਾਡੇ ਕੋਲ ਸਵਰਨਜੀਤ ਕੌਰ ਜੀ
ਔਰ ਆਮ ਆਦਮੀ ਪਾਰਟੀ ਜਿਹੜੀ ਹੈ ਆਪਣਾ,
ਡੈਮੋਕ੍ਰੇਸੀ ਡੈਮੋਕ੍ਰੇਸੀ ਨੂੰ ਲਗਾਤਾਰ ਭਗਵੰਤ ਮਾਨ, ਕੇਜਰੀਵਾਲ ਸਾਹਿਬ, ਰਾਹੁਲ ਗਾਂਧੀ ਲਗਾਤਾਰ ਕਹਿ ਰਹੇ ਨੇ ਡੈਮੋਕ੍ਰੇਸੀ ਨੂੰ ਖਤਰਾ ਹੈ।
ਫਲਟਾਣਾ ਇਹ ਪਹੁੰਚੇ ਨੇ ਆਮ ਆਦਮੀ ਪਾਰਟੀ ਤੋਂ, ਸਾਡੇ ਮਹਿਲਾ ਵਿੰਗ ਦੇ ਪ੍ਰਧਾਨ ਨੇ ਮੋਹਾਲੀ ਤੋਂ ਇਹ, ਇਹਨਾਂ ਦਾ ਬਹੁਤ ਬਹੁਤ ਸਵਾਗਤ।
ਜੇ ਇਹ ਚੋਣਾਂ ਦੇ ਵਿੱਚ ਮੋਦੀ ਜਿੱਤ ਜਾਂਦੇ ਨੇ ਤੇ ਅਗਲੀਆਂ ਚੋਣਾਂ ਨਾ ਹੋਣ ਸ਼ਾਇਦ ਇਹ।
ਲਲਿਤ ਕੁਮਾਰ ਜੀ, ਇਹ ਸਾਡੇ ਕੋਲ ਚਿੰਟੂ ਨਾਸਰਾ ਪ੍ਰਧਾਨ ਤ੍ਰਿਪੜੀ ਪਟਿਆਲਾ, ਲਲਿਤ ਕੁਮਾਰ ਬਲਾਕ ਪ੍ਰਧਾਨ, ਇਹਨਾਂ ਦਾ ਬਹੁਤ ਬਹੁਤ ਸਵਾਗਤ।
ਦੇਖੋ, ਈਵੀਐਮ ਦਾ ਬਹੁਤ ਵੱਡਾ ਖੱਸਾ ਪ੍ਰਗਟਾਇਆ ਜਾ ਰਿਹਾ ਕਿ ਈਵੀਐਮ ਦੇ ਵਿੱਚ ਸੈਟਿੰਗ ਹੁੰਦੀ ਹੈ, ਵੋਟਾਂ ਕੁਛ ਕੁਛ ਹੁੰਦੀਆਂ ਨੇ, ਨਿਕਲਦਾ ਕੋਈ ਰਿਜ਼ਲਟ ਕੁਛ, ਇਸ ਕਰਕੇ ਖੱਸਾ ਪੂਰੇ ਦੇਸ਼ ਦੇ ਵਿੱਚ ਪ੍ਰਗਟਾਇਆ ਜਾ ਰਿਹਾ।
ਸਾਡੇ ਕੁਲਜੀਤ ਸਿੰਘ ਰੰਧਾਵਾ ਐਮਐਲਏ ਡੇਰਾ, ਉਹਨਾਂ ਦੀ ਵੱਡੀ ਟੀਮ ਸਾਡੇ ਕੋਲ ਪਹੁੰਚੀ ਆ।
ਪਰ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ, ਪੰਜਾਬ ਦੇ ਲੋਕਾਂ ਨੂੰ, ਕਿ ਤੁਸੀਂ ਵੋਟਾਂ ਇੰਨੀਆਂ ਪਾ ਦਿਓ ਕਿ ਈਵੀਐਮ ਵੀ ਫੇਲ ਹੋ ਜਾਵੇ, ਉਹਦੇ 'ਚ ਜਿੰਨੀ ਮਰਜ਼ੀ ਹੈਕਿੰਗ ਕਰ ਲਓ, ਕੋਈ ਕੋਈ ਉਹ ਚੀਜ਼ ਦਾ ਫਰਕ ਹੀ ਨਾ ਪਵੇ ਜੀ।
ਬਲਾਕ ਪ੍ਰਧਾਨ ਅਜੇ ਕੁਮਾਰ, ਦਵਿੰਦਰ ਸਿੰਘ ਸੋਨੂ ਚੌਧਰੀ, ਬਲਵਿੰਦਰ ਸਿੰਘ, ਗੁਰਸੇਵਕ ਸਿੰਘ, ਜ਼ਿਲ੍ਹਾ ਸਕੱਤਰ ਕਿਸਾਨ ਵਿੰਗ ਮੋਹਾਲੀ, ਇਹਨਾਂ ਦਾ ਬਹੁਤ ਬਹੁਤ ਸਵਾਗਤ। ਸਾਡੇ ਕੋਲ ਸੁਰਿੰਦਰ ਸਿੰਘ ਸਰਪੰਚ ਬੇਦਲ ਤੋਂ, ਸਰਪੰਚ ਸਾਹਿਬ ਦਾ ਬਹੁਤ ਬਹੁਤ ਸਵਾਗਤ, ਇਹਨਾਂ ਦੀ ਟੀਮ ਆਈ ਹੈ, ਇਹਨਾਂ ਦਾ ਨਿੱਘਾ ਸਵਾਗਤ।
ਉਹ ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀ, ਉਹ ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀ, ਉਹ ਝਾੜੂ ਵਾਲਾ।
ਸਾਡੇ ਕੋਲ ਤਰਸੇਮ ਸੋਨੀ ਜੀ ਅਨੰਦਪੁਰ ਕੇਸ਼ੋ ਤੋਂ ਸਰਕਲ ਪ੍ਰਧਾਨ, ਇਹ ਵੀ ਭਾਰੀ ਇਕੱਠ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਓਏ ਬਾਦਲਾਂ ਨੂੰ, ਓਏ ਕੈਪਟਨ ਨੂੰ, ਓਏ ਬੀਜੇਪੀ ਨੂੰ ਸਬਕ ਸਿਖਾ ਦਿਓ ਪੰਜਾਬੀ, ਉਹ ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੱਟੇ ਵਾਲਿਆ, ਪਟਿਆਲੇ ਵਾਲਿਓ ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾਓ ਨਾਭੇ ਵਾਲਿਓ ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾਓ ਰਾਜਪੁਰੇ ਵਾਲਿਓ ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾਓ ਘਨੌਰ ਵਾਲਿਓ ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾਓ ਸਨੌਰ ਵਾਲਿਓ ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾਓ ਸ਼ਤਰਾਣੇ ਵਾਲਿਓ ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾਓ ਸਮਾਣੇ ਵਾਲਿਓ ਝਾੜੂ ਵਾਲਾ, ਝਾੜੂ ਵਾਲਾ ਬਟਨ ਡੇਰਾ ਬਸੀ ਵਾਲੇ ਦਬਾ ਦਿਓ ਪੰਜਾਬੀ ਉਹ ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀ ਉਹ ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀ ਉਹ ਝਾੜੂ ਵਾਲਾ।
ਰਾਜੂ ਯਾਦਵ, ਸਾਡੇ ਕੋਲ ਗੁਰਮੇਲ ਬਰਾੜ, ਪ੍ਰਿਤਪਾਲ ਸਿੰਘ, ਕਿਸ਼ਨ ਚੰਦ ਜੀ ਡੀਸੀਡਬਲਯੂ ਤੋਂ, ਕਿਸ਼ਨ ਕਾਂਤ ਪੀਆਰਟੀਸੀ, ਰਵੀ ਕੁਮਾਰ, ਹਰਸ਼ ਮਦਾਨ ਜੀ, ਇਹ ਹਰਪਾਲ ਜੁਨੇਜਾ ਜੀ ਦੀ ਵੱਡੀ ਟੀਮ ਆ। ਇਹਨਾਂ ਦੇ ਨਾਲ ਜਗਦੇਵ ਢੀਂਡਸਾ, ਮਨਜੀਤ ਸਿੰਘ ਧਨੋਆ, ਜਸਵੰਤ ਸਿੰਘ ਲੰਬੜਦਾਰ, ਬਖਸ਼ੀਸ਼ ਸਿੰਘ, ਸੁਰਿੰਦਰ ਸਿੰਘ ਠੇਕੇਦਾਰ, ਕੈਪਟਨ ਰਸਪਾਲ ਸਿੰਘ, ਮਹਿੰਦਰ ਸਿੰਘ, ਅਮਰਜੀਤ ਸਿੰਘ, ਦਵਿੰਦਰ ਖੰਗੂੜਾ ਜੀ, ਗੁਰਬਚਨ ਤਫੱਜਰਪੁਰਾ, ਰਜਿੰਦਰ, ਸਾਡੇ ਕੋਲ ਦਲੀਪ ਕੁਮਾਰ ਜੀ ਪਹੁੰਚੇ ਨੇ, ਇਹ ਜੁਨੇਜਾ ਜੀ ਦੀ ਟੀਮ ਆ, ਬਹੁਤ ਬਹੁਤ ਸਵਾਗਤ ਹੈ ਇਹਨਾਂ ਦਾ। ਸਾਡੇ ਕੋਲ ਮਨਦੀਪ ਵਿਰਦੀ ਬਲਾਕ ਪ੍ਰਧਾਨ, ਚੰਦਰੇਸ਼ ਯਾਦਵ, ਚਰਨਜੀਤ ਵਰਮਾ, ਅਨਾਇਤ ਅਲੀ ਜੀ, ਮਲਕੀਤ ਸਿੰਘ ਸ਼ਤਰਾਣੇ ਵਾਲੇ, ਮਨੋਜ ਕੁਮਾਰ ਜੀ, ਅਮਨ ਨਾਗਪਾਲ, ਸੰਜੇ ਦੁਬੇ, ਅਮਰਪਾਲ ਲਾਡੀ, ਜਸਕਰਨ ਸਿੰਘ, ਰੁਪਿੰਦਰ ਟੋਨਾ ਜੀ, ਕੁਲਵੰਤ ਸਿੰਘ,
ਓਹੋ।
ਪੂਰਾ ਜੋਸ਼ ਹੈ, ਲੈ ਲਓ ਵੀ ਪੰਜਾਬੀਆਂ।
ਰਕੇਸ਼ ਕੁਮਾਰ, ਇਹ ਵੀ ਵੱਡੀ ਟੀਮ
ਹਾਂਜੀ,
ਚੱਕ ਦਿਆਂਗੇ ਫੱਟੇ, ਗੱਲ ਹੀ ਕੋਈ ਨਹੀਂ।
ਆ ਪਹੁੰਚੇ ਨੇ, ਬਹੁਤ ਬਹੁਤ ਸਵਾਗਤ ਇਹਨਾਂ ਦਾ।
ਤਾਂ ਬਿਲਕੁਲ ਝਾੜੂ ਵਾਲਾ ਬਟਨ ਤਾਂ ਪੂਰਾ ਜੋਸ਼ ਹੈ ਅੱਜ ਪਟਿਆਲੇ ਵਾਲਿਆਂ 'ਚ ਔਰ ਪੂਰੇ ਪਟਿਆਲੇ ਜ਼ਿਲ੍ਹੇ ਵਾਲਿਆਂ 'ਚ।
ਤੇ ਸਾਡੇ ਕੋਲ ਮਹਿੰਦਰ ਸਿੱਧੂ ਜੀ, ਮਹਿੰਦਰ ਸਿੱਧੂ ਜੀ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਸਵਾਗਤ ਆਮ ਆਦਮੀ ਪਾਰਟੀ ਤੋਂ।
ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ ਪਰਵਿੰਦਰ ਸਿੰਘ ਚੱਢਾ, SMTV network.
ਤੇ ਡਾਕਟਰ ਪ੍ਰੀਤਮ ਸਿੰਘ ਕੌਰਜੀ ਵਾਲਾ।